ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹਨਾਂ ਦਿਨਾਂ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਜਾਤ ਨੂੰ ਲੈ ਕੇ ਉਸ ਦੇ ਉੱਪਰ ਟਿੱਪਣੀ ਕੀਤੀ ਗਈ ਔਰ ਜਿਸ ਤੋਂ ਬਾਅਦ ਉਹਨਾਂ ਦੇ ਉੱਪਰ ਬਹੁਤ ਵੱਡੇ ਐਕਸ਼ਨ ਲਿੱਤੇ ਗਏ ਨੇ। ਔਰ ਇਸ ਸਮੇਂ ਤੁਸੀਂ POSU-NAMA ਚੈਨਲ ਵੇਖ ਰਹੇ ਹੋ। ਦੱਸ ਦਈਏ ਕਿ ਦੇਸ਼ ਦੇ ਸਾਬਕਾ ਤੇ ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਜਾਤ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਇੱਕ ਬੜੀ ਭੱਦੀ ਟਿੱਪਣੀ ਕੀਤੀ ਹੈ ਔਰ ਜਿਸ ਦੀ ਅੱਜ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਹੈ ਉਹ ਮਤਲਬ ਲੋਕਾਂ ਦੇ ਵਿਊਜ਼ ਦੇ ਜ਼ਰੀਏ ਕਾਫੀ ਜ਼ਿਆਦਾ ਉਹਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਜਿਸ ਧਰਤੀ ਦੇ ਉੱਪਰ ਆਪਾਂ ਰਹਿ ਰਹੇ ਹਾਂ, ਜਿੱਥੇ ਪੀਰਾਂ ਫਕੀਰਾਂ ਨੇ ਜਨਮ ਲਿਆ, ਜਿੱਥੇ ਸਾਂਝ ਦੀ ਵਾਲਤਾ ਦੀ ਗੱਲ ਹੁੰਦੀ ਹੈ, ਜਾਤ ਪਾਤ ਦੇ ਕੋਹੜ ਨੂੰ ਨਾਸ਼ ਕਰਨੇ ਦੀ ਗੱਲਬਾਤ ਹੁੰਦੀ ਹੈ, ਔਰ ਪੰਜਾਬ ਕਾਂਗਰਸ ਦੇ ਇੱਕ ਜ਼ਿੰਮੇਵਾਰ ਸ਼ਖਸ ਦੇ ਵੱਲੋਂ ਸਰਦਾਰ ਬੂਟਾ ਸਿੰਘ ਮਰਹੂਮ ਗ੍ਰਹਿ ਮੰਤਰੀ ਦੇ ਉੱਪਰ ਇੱਕ ਕਾਸਟ ਨੂੰ ਲੈ ਕੇ ਜਿਹੜਾ ਹੈ ਉਹ ਬਿਆਨ ਦਾਗਿਆ ਗਿਆ ਹੈ, ਜਿਸ ਨੂੰ ਲੈ ਕੇ ਜਿੰਨੇ ਵੀ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਔਰ ਜਿਹੜੇ ਹੋਰ ਮੇਰੇ ਵੀਰ ਜਿਹੜੇ ਇਸ ਕੈਟਾਗਰੀ ਦੇ ਨਾਲ ਨਹੀਂ ਵੀ ਸੰਬੰਧਿਤ, ਉਹਨਾਂ ਨੇ ਵੀ ਇਸ ਦਾ ਐਕਸ਼ਨ ਲੈਣ ਲਈ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੀ ਗੱਲਬਾਤ ਰਾਜਾ ਵੜਿੰਗ ਨੂੰ ਨਹੀਂ ਸੀ ਕਰਨੀ ਚਾਹੀਦੀ। ਦੱਸ ਦਈਏ ਕਿ ਰਾਜਾ ਵੜਿੰਗ ਦੇ ਉੱਪਰ ਵੀ F I R ਦਰਜ ਹੋ ਚੁੱਕੀ ਹੈ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ, ਲੇਕਿਨ ਉਸ ਤੋਂ ਪਹਿਲਾਂ ਮੈਂ ਮਰਹੂਮ ਬੂਟਾ ਸਿੰਘ ਜੀ ਦੀਆਂ ਪ੍ਰਾਪਤੀਆਂ ਬਾਰੇ ਮੈਂ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਿਹਾ। ਉਹਨਾਂ ਨੇ ਕਿੱਥੋਂ ਜ਼ਿੰਦਗੀ ਸ਼ੁਰੂ ਕੀਤੀ, ਕਿੰਨੇ ਪੜ੍ਹੇ ਨੇ ਔਰ ਕਿਹੜੇ-ਕਿਹੜੇ ਅਹੁਦੇ ਤੇ ਵਿਰਾਜਮਾਨ ਰਹੇ ਨੇ। ਮਰਹੂਮ ਬੂਟਾ ਸਿੰਘ ਦੀਆਂ ਕੀ ਸਨ ਪ੍ਰਾਪਤੀਆਂ? ਉਹਨਾਂ ਦਾ ਜਨਮ ਇੱਕੀ ਮਾਰਚ ਉੱਨੀ ਸੌ ਚੌਂਤੀ ਨੂੰ ਹੋਇਆ ਸੀ ਔਰ ਸਿੱਖਿਆ ਉਹਨਾਂ ਨੇ B A honours, M A Bundelkhand university ਤੋਂ ਉਹਨਾਂ ਨੇ P H D ਕੀਤੀ ਸੀ ਔਰ ਅੱਠ ਵਾਰ ਉਹ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਨੇ। ਜੇਕਰ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਉਹ ਇੱਕ ਬਤੌਰ ਪੱਤਰਕਾਰ ਵੀ ਕਾਫੀ ਉਹਨਾਂ ਨੇ ਵਰਕ ਕੀਤਾ ਹੈ, ਕਾਫੀ ਜ਼ਿਆਦਾ ਸੇਵਾਵਾਂ ਦਿੱਤੀਆਂ ਨੇ। ਪਹਿਲੀ ਵਾਰ ਉੱਨੀ ਸੌ ਬਾਹਠ ਦੇ ਵਿੱਚ ਅਕਾਲੀ ਦਲ ਦੀ ਟਿਕਟ ਤੇ ਮੋਗਾ ਤੋਂ ਬਣੇ ਸੀ ਸੰਸਦ ਮੈਂਬਰ। ਕੇਂਦਰੀ ਡਿਪਟੀ ਮਿਨਿਸਟਰ ਰੇਲਵੇ ਉੱਨੀ ਸੌ ਚੁਹੱਤਰ ਤੋਂ ਲੈ ਕੇ ਉੱਨੀ ਸੌ ਛਿਹੱਤਰ ਤੱਕ, ਕੇਂਦਰੀ ਡਿਪਟੀ ਮਿਨਿਸਟਰ ਵਣਜ ਉੱਨੀ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਔਰ Union Minister of State Shipping and Transport ਉੱਨੀ ਸੌ ਅੱਸੀ ਤੋਂ ਲੈ ਕੇ ਬਿਆਸੀ ਤੱਕ, Union Minister of State Supply and Sports ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਤਿਰਾਸੀ ਤੱਕ, ਖੇਤੀਬਾੜੀ ਮੰਤਰੀ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਛਿਆਸੀ ਤੱਕ, ਗ੍ਰਹਿ ਮੰਤਰਾਲਿਆ ਉਹਨਾਂ ਦੇ ਕੋਲ ਸੀ ਉੱਨੀ ਸੌ ਛਿਆਸੀ ਤੋਂ ਲੈ ਕੇ ਉੱਨੀ ਸੌ ਉਣਾਨਵੇਂ ਤੱਕ, ਚੇਅਰਮੈਨ ਡਿਫੈਂਸ ਕਮੇਟੀ ਉੱਨੀ ਸੌ ਚੁਰਾਨਵੇਂ ਤੋਂ ਉੱਨੀ ਸੌ ਪਚਾਨਵੇਂ ਤੱਕ, ਸਿਵਲ ਸਪਲਾਈ, ਖਪਤਕਾਰ ਮਾਮਲੇ ਅਤੇ ਜਨਤਕ ਵੰਡ ਮੰਤਰੀ ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਛਿਆਨਵੇਂ ਤੱਕ, ਬਿਹਾਰ ਦੇ ਬਤੌਰ ਗਵਰਨਰ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਛੇ ਤੱਕ ਅਤੇ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਉਹਨਾਂ ਨੇ ਸੇਵਾਵਾਂ ਦਿੱਤੀਆਂ ਨੇ। ਔਰ ਰਾਜਾ ਵੜਿੰਗ ਨੇ ਇਹ ਟਿੱਪਣੀ ਕਰਕੇ ਕਿਤੇ ਨਾ ਕਿਤੇ ਜਿਸ ਕਾਂਗਰਸ ਦੇ ਨਾਲ ਲੋਕ ਜੁੜ ਰਹੇ ਨੇ ਪੰਜਾਬ ਦੇ ਵਿੱਚ, ਇਸ ਟਿੱਪਣੀ ਦਾ ਉਹਨਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਵੀ ਹੋ ਸਕਦਾ ਹੈ। ਰਾਜਾ ਵੜਿੰਗ ਦੇ ਉੱਪਰ F I R ਜਿਹੜੀ ਹੈ ਦਰਜ ਕੀਤੀ ਗਈ ਹੈ ਔਰ ਦੱਸ ਦਈਏ ਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਿਰੁੱਧ F I R ਦਰਜ ਕੀਤੀ ਗਈ ਹੈ। ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਵਿਰੁੱਧ ਉਹਨਾਂ ਨੇ ਜਾਤੀਵਾਦੀ ਟਿੱਪਣੀ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਸੀ ਔਰ ਇਹ F I R ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਸੁਪੁੱਤਰ ਸਰਬਜੋਤ ਸਿੰਘ ਸਿੱਧੂ ਦੀ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤੀ ਗਈ ਹੈ। ਜਾਤੀਵਾਦੀ ਟਿੱਪਣੀ ਦੇ ਸੰਬੰਧ ਵਿੱਚ ਰਾਜਾ ਵੜਿੰਗ ਦੇ ਵਿਰੁੱਧ ਸੀ ਆਰ ਪੀ ਸੀ ਵੀਹ ਸੌ ਤੇਈ ਦੀ ਧਾਰਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਨਵੇਂ ਅਤੇ ਐਸ ਸੀ ਐਸ ਟੀ ਅਤਿਆਚਾਰ ਰੋਕਥਾਮ ਐਕਟ ਉੱਨੀ ਸੌ ਉਣਾਨਵੇਂ ਦੀ ਧਾਰਾ ਤਿੰਨ ਏ ਯੂ ਅਤੇ ਤਿੰਨ ਇੱਕ ਯੂ ਅਤੇ ਤਿੰਨ ਇੱਕ ਵੀ ਤਹਿਤ F I R ਦਰਜ ਕੀਤੀ ਗਈ ਹੈ। ਔਰ ਇਹ ਬਹੁਤ ਵੱਡੀ ਖਬਰ ਹੈ। ਰਾਜਾ ਵੜਿੰਗ ਹੁਣ ਹੱਥ ਜੋੜ ਰਿਹਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਤੇ ਆਪਾਂ ਜਿਹੜੀਆਂ ਸੁਣਦੇ ਹਾਂ, ਲੇਕਿਨ ਸਵਾਲ ਇਹੀ ਪੈਦਾ ਹੁੰਦਾ ਹੈ ਕਿ ਇਹ ਲੋਕ, ਇਹਨਾਂ ਦੀ ਜ਼ੁਬਾਨ ਜਿਹੜੀ ਹੈ ਉਹ ਕੀ ਇਸ ਤਰ੍ਹਾਂ ਦੇ ਬਿਆਨ ਦੇਣ ਨੂੰ ਇਹਨਾਂ ਦੀ ਜ਼ੁਬਾਨ ਜਿਹੜੀ ਇਜਾਜ਼ਤ ਦਿੰਦੀ ਹੈ? ਔਰ ਜਿਸ ਧਰਤੀ ਦੇ ਉੱਪਰ ਹਮੇਸ਼ਾ ਸਾਂਝ ਦੀ ਵਾਲਤਾ ਦਾ ਕਦਮ ਚੁੱਕਿਆ ਜਾਂਦਾ ਹੈ, ਜਿੱਥੇ ਭਾਈਚਾਰਕ ਸਾਂਝ ਦਾ ਮਤਲਬ ਕੇਂਦਰ ਜਿਸ ਨੂੰ ਮੰਨਿਆ ਜਾਂਦਾ ਹੈ, ਜਿੱਥੇ ਕਿਸੇ ਵੀ ਨਾਮ ਦਾ ਮਤਲਬ ਇਸ ਤਰ੍ਹਾਂ ਦਾ ਨਹੀਂ ਕੋਈ ਬਿਆਨਬਾਜ਼ੀ ਕਰਦਾ, ਉੱਥੇ ਰਾਜਾ ਵੜਿੰਗ ਨੇ, ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦਾ ਇਹ ਬਿਆਨ ਖਾਸ ਕਰਕੇ ਉਸ ਸਮੇਂ ਜਦੋਂ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ, ਔਰ ਇਹ ਬਿਆਨ ਕਰਕੇ ਲੋਕ ਜਿਹੜੇ ਨੇ ਔਰ ਲਾਹਨਤਾਂ ਪਾ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ, ਔਰ ਰਾਜਾ ਵੜਿੰਗ ਇਹਨਾਂ ਦਿਨਾਂ ਵਿੱਚ ਕਾਫੀ ਜ਼ਿਆਦਾ ਇਸ ਬਿਆਨ ਤੋਂ ਖੁਦ ਉਹ ਬਹੁਤ ਜ਼ਿਆਦਾ ਡਿਸਟਰਬ ਹੈ। ਕਹਿੰਦੇ ਨਹੀਂ ਹੁੰਦੇ, ਬੋਲਣ ਤੋਂ ਪਹਿਲਾਂ ਤੋਲਣਾ ਬਹੁਤ ਜ਼ਰੂਰੀ ਹੁੰਦਾ ਹੈ, ਔਰ ਜੇਕਰ ਆਪਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਾਂਗੇ ਤਾਂ ਫਿਰ ਪੰਜਾਬ ਦੇ ਵਿੱਚ ਕਾਂਗਰਸ ਦੀ ਕੀ ਪੋਜੀਸ਼ਨ ਹੋਏਗੀ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਹੁਣ ਕਾਨੂੰਨੀ ਦਾਅ ਪੇਚ ਜਿਹੜੇ ਆ ਉਹ ਚੱਲ ਰਹੇ ਨੇ। ਸਰਬਜੋਤ ਸਿੰਘ ਜਿਹੜੇ ਕਿ ਉਹਨਾਂ ਦੇ ਸੁਪੁੱਤਰ ਨੇ, ਉਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਰਾਜਾ ਵੜਿੰਗ ਦੇ ਉੱਪਰ F I R ਜਿਹੜੀ ਦਰਜ ਕੀਤੀ ਗਈ ਹੈ। ਔਰ ਖਾਸ ਕਰਕੇ ਜਦੋਂ ਕਿ ਕਾਂਗਰਸ ਆਪਣੀ ਸਰਕਾਰ ਲਿਆਉਣ ਲਈ ਪੂਰੇ ਦੇਸ਼ ਦੇ ਵਿੱਚ ਬੜਾ ਸਟਰਗਲ ਕਰ ਰਹੀ ਹੈ, ਸੰਘਰਸ਼ ਕਰ ਰਹੀ ਹੈ, ਉਸ ਵੇਲੇ ਰਾਜਾ ਵੜਿੰਗ ਦਾ ਜਿਹੜਾ ਇਹ ਬਿਆਨ ਆਇਆ ਹੈ, ਇਹ ਕਿਤੇ ਨਾ ਕਿਤੇ ਬਹੁਤ ਵੱਡੀ ਗਲਤੀ ਹੋਈ ਹੈ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਸ ਬਿਆਨ ਨੂੰ ਜਿਹੜੀ ਹੈ ਆਲੋਚਨਾ ਦੇ ਤੌਰ ਤੇ ਵੇਖਿਆ ਜਾ ਰਿਹਾ ਹੈ। ਭਵਿੱਖ ਵਿੱਚ ਕੀ ਹੁੰਦਾ ਹੈ, POSU-NAMA ਚੈਨਲ ਦੀ ਰਹੇਗੀ ਉਸ ਤੇ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ।